ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਪ੍ਰਿਆੰਸ਼ੂ ਸੀਗਾ, ਅੱਜ ਆਇਆ ਨਹੀਂ ਹੈਗਾ ਦੁਕਾਨ ਤੇ ਹਲੇ ਤੱਕ। ਟਾਈਮ ਹੋ ਗਿਆ ਹੈ ਕਿੰਨਾ ਸਾਰਾ, ਤੇ ਉਹਦੀ ਵੇਟ ਕਰਨ ਦੇ ਆਏ ਆ, ਦੇਖਦੇ ਆ। ਹਲੇ ਤੱਕ ਪਹੁੰਚਿਆ ਤਾਂ ਨਹੀਂ ਮੇਰੇ ਕੋਲ। ਮੈਨੂੰ ਕਹਿੰਦਾ ਵੀ ਭਾਜੀ ਮੈਂ ਆਇਆ, ਜਦੋਂ ਆਉਂਗਾ ਤਾਂ ਤੁਹਾਡੀ ਗੱਲਬਾਤ ਆਪਾਂ ਕਰਾਵਾਂਗੇ। ਠੀਕ ਆ ਜੀ, ਹੋਰ ਸੁਣਾਓ, ਸਭ ਠੀਕ ਆ ਜੀ ਸਾਰੇ ਜਣੇ? ਜੀ ਪਹੁੰਚ ਗਿਆ ਜੀ, ਇਹਦਾ ਨਾਂ ਲਿਆ ਤੇ ਪਹੁੰਚ ਗਿਆ ਦੁਕਾਨ ਤੇ।
ਸਾਡਾ ਹੈਗਾ ਵਧੀਆ। ਨਾਮ ਸਾਡਾ ਕਾਲੂ ਹੈ ਜੀ, ਸਾਡੇ ਬਦਮਾਸ਼ੀ ਬਦਮਾਸ਼ੀ ਆਦੀ ਬਦਮਾਸ਼ੀ।
ਅੱਛਾ,
ਡੰਡਾ ਸਾਡੇ ਜੇਬੀ ਚੋਂ ਨਾ ਹੋਵੇ ਸੱਚ।
ਹਾਂ, ਗੱਲ ਹੀ ਨਹੀਂ ਆਈ, ਕਿੱਦਾਂ ਗੱਲ ਬਣੀ ਨਹੀਂ।
ਉਹ ਇਹਨਾਂ ਦੀ ਚਾਬੀਆਂ ਨਾਲ ਅਸੀਂ ਬਦਮਾਸ਼ੀ ਹੋਇਆ ਤੇ ਸੱਤ ਭਾਰ ਦਿੰਦੇ ਆ, ਜੇ ਕੋਈ ਗੱਲ ਕਰੇ ਤਾਂ।
ਹਾਂ, ਨਹੀਂ ਅੱਜ ਕਾਹਤੋਂ ਲੇਟ ਫਿਰ ਛੁੱਟੀ ਹੋਈ?
ਉਹ ਗਾਈਜ਼, ਅੱਜ ਨਾ ਪਤਾ ਕੀ ਹੋਇਆ, ਮੈਡਮ ਨੇ ਮੇਰੇ ਥੱਪੜ ਮਾਰਿਆ।
ਹਾਂ।
ਮੈਂ ਮੈਡਮ ਨੂੰ ਨਾ ਪਤਾ ਨਹੀਂ ਕੀ ਬੋਲਤਾ, ਮੈਨੂੰ ਆਪ ਨਹੀਂ ਪਤਾ ਕੀ ਬੋਲਤਾ। ਮੈਡਮ ਕਹਿੰਦੀ ਚਲਾ ਜਾ ਸਕੂਲੋਂ।
ਹਾਂ।
ਫਿਰ ਮੈਂ ਮੈਡਮ ਨਾਲ ਔਖਾ ਹੋ ਗਿਆ, ਮੈਡਮ ਨੇ ਮੇਰੇ ਜੁੱਤੀਆਂ ਮਾਰ ਕੇ ਮੈਨੂੰ ਭਜਾਇਆ। ਫਿਰ ਮੈਡਮ ਨੂੰ ਮੈਂ ਸੌਰੀ ਸੂਰੀ ਕਿਹਾ, ਮੈਡਮ ਨੇ ਆ ਜਾ ਪੁੱਤ ਆ ਜਾ।
ਹਾਂ, ਅੱਛਾ, ਪਈਆਂ ਅੱਜ ਫੇਰ? ਚੱਲ ਕੋਈ ਇੱਕ ਅੱਧੀ ਤਾਂ ਲੱਗੂ ਅਦਕ।
ਏਦਾਂ ਨਹੀਂ ਹੋ ਸਕਦਾ ਵਾ, ਮੇਰੇ ਪੈ ਜਾਵੇ। ਇੱਕ ਵੀ ਨਹੀਂ ਪਈ, ਇੱਕ ਵੀ ਨਹੀਂ ਪਈ।
ਹਾਂ।
ਫੇਰ ਕੀ, ਅੱਠ ਅੱਠ ਪੀਰੀਅਡ ਸੀਗੇ, ਵਿੱਚੋਂ ਪੰਜ ਬੰਕ ਮਾਰਤੇ, ਤਿੰਨ ਲਾਏ।
ਹਾਂ, ਪੰਜ ਪੀਰੀਅਡ ਲਾਏ ਨਹੀਂ?
ਉਧਰ ਜਾ ਕੇ ਬਹਿ ਗਏ ਅਸੀਂ ਸਾਈਡ ਤੇ।
ਕਿੱਥੇ?
ਉੱਥੇ ਪਾਣੀ ਪੂਣੀ ਖਿਲਰਿਆ ਗਿਆ, ਉਧਰ ਜਾ ਸਾਈਡ ਤੇ ਬਹਿ ਗਏ ਜਿੱਧਰ ਕੋਈ ਨਹੀਂ ਆਉਂਦਾ।
ਮੈਨੂੰ ਪਹਿਲੇ ਹੀ ਪਤਾ ਸੀ, ਮੈਂ ਕਿਹਾ ਤੂੰ ਸਕੂਲੇ ਪੀਰੀਅਡ ਪੂਰੇ ਤਾਂ ਲਾਉਣੇ ਨਹੀਂ, ਮੈਨੂੰ ਪਤਾ ਲੱਗ ਗਿਆ ਸੀਗਾ। ਇੱਥੇ
ਮਸੀ ਤਿੰਨ ਲਾਏ ਹੋਣੇ ਮਸੀ। ਕੱਲ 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 ਦਾ ਵਲੋਗ ਮੈਂ ਦਿਖਾਊਂਗਾ, ਆਪਣਾ ਸਕੂਲੋਂ ਦਿਖਾਊਂਗਾ ਵਲੋਗ ਕੱਲ ਦਾ।
ਕੱਲ ਦਾ।
ਆਹੋ ਗਾਇਜ਼, ਕੱਲ ਮੈਂ ਬਣਾਉਂਗਾ, ਕੱਲ ਤੁਹਾਨੂੰ ਦਿਖਾਉਣੇ ਆ, ਚੈੱਕ ਕਰਾਉਣੇ ਆ।
ਓਕੇ ਜੀ ਗਾਇਸ, ਇਹ ਮੇਰੇ ਤੋਂ ਹੋ ਗਿਆ ਵੱਖਰਾ ਹੁਣ, ਤੇ ਇਹ ਕਹਿੰਦਾ ਮੈਂ ਕੱਲ ਦਾ ਬਲੌਗ ਦਿਖਾਊਂਗਾ ਸਕੂਲੇ। ਕਿਹੜਾ ਇਹ ਕਿਆ ਬਲੌਗ ਚੈਨਲ ਤਾਂ ਦੱਸ ਦੇ ਆਪਣਾ ਕਿਹੜਾ ਇਹ?
ਪੀ ਬੀ ਜ਼ੀਰੋ ਅੱਠ ਡੇਲੀ ਵਲੋਗ।
ਹਾਂ, ਡੇਲੀ ਵਲੌਗ ਇਹ ਹੈਗਾ ਚੈਨਲ ਪੀ ਬੀ ਜ਼ੀਰੋ ਅੱਠ ਡੇਲੀ ਵਲੌਗ, ਇਹ ਹੈਗਾ ਚੈਨਲ।
ਜੈ ਭੀਮ ਜੈ ਭਾਰਤ। ਨਹੀਂ ਨਹੀਂ, ਜੈ ਭੀਮ ਜੈ ਭਾਰਤ।
ਹਾਂਜੀ ਗਾਇਸ, ਆਪਾਂ ਆਏ ਹਾਂ ਹੁਣ ਚਾਵਲਾ ਸਵੀਟ ਸ਼ਾਪ ਤੇ ਚਾਹ ਲੈਣ ਆਏ ਸੀਗੇ। ਚਾਹ ਬਣਦੀ ਆਪਣੀ, ਤੇ ਆਪਾਂ ਹੁਣ ਅੱਜ ਅੰਦਰਲਾ ਦਿਖਾਉਂਦੇ ਹਾਂ ਮਾਹੌਲ ਚਾਲ ਤੁਹਾਨੂੰ। ਲੱਸੀ ਬਹੁਤ ਵਧੀਆ ਵਧੀਆ ਨਾਲ ਚੀਜ਼ਾਂ ਮਿਲਦੀਆਂ, ਮਠਿਆਈਆਂ ਵੀ ਮਿਲਦੀਆਂ ਇਹਨਾਂ ਤੋਂ ਘੈਂਟ ਸਾਰੀਆਂ ਹੀ, ਲੱਡੂ, ਬਰਫੀ, ਰਸਗੁੱਲੇ, ਗੁਲਾਬ ਜਾਮਣਾ, ਜੋ ਮਰਜ਼ੀ ਲਓ, ਸਾਰਾ ਕੁਝ ਹੀ ਮਿਲਦਾ ਇੱਥੋਂ। ਤੇ ਬਾਕੀ ਇੱਧਰ ਭੁਜੀਆ ਵਗੈਰਾ ਲੱਗਾ ਹੋਇਆ ਆ, ਬਿਸਕੁਟ, ਸਾਰਾ ਕੁਝ ਹੀ ਆ। Chawla sweet shop bakers.
ਮੈਗੀ ਵੀ ਲੱਗੀ ਆ। ਹਾਂਜੀ ਗਾਇਸ, ਬਾਹਰ ਹੋ ਗਿਆ ਹਨੇਰਾ, ਆਪਾਂ ਤੁਹਾਨੂੰ ਹੁਣ ਦਿਖਾਉਂਦੇ ਆ ਮਾਹੌਲ ਚੱਲ ਬਾਹਰਲਾ। ਬਸ ਹਨੇਰਾ ਹੋਣ ਵਾਲਾ ਹੀ ਆ ਥੋੜੇ ਟਾਈਮ ਤੱਕ। ਬਾਹਰਲਾ ਮਾਹੌਲ ਦਿਖਾਉਂਦੇ ਆ ਆਪਾਂ। ਲਓ ਜੀ, ਬਾਹਰਲਾ ਮਾਹੌਲ ਚੈੱਕ ਕਰ ਲਓ। ਗੋਲ ਗੱਪਿਆਂ ਵਾਲੇ ਤੋਂ ਦੇਖੋ। ਮੋਮਸ ਖਾਣ, ਮੋਮਸ ਖਾਣ ਗਿਆ ਪ੍ਰਿਆਂਸ਼ੂ। ਪ੍ਰਿਆਂਸ਼ੂ ਗਿਆ ਮੋਮਸ ਖਾਣ। ਯਾਰ ਮੈਂ ਜਾਣੇ ਸੀਗੇ ਵਾਲ ਕਟਾਉਣ, ਤੇ ਇੱਕ ਦਿਲ ਕਰਦਾ ਕਟਾਈਏ ਹੁਣੇ, ਤੇ ਇੱਕ ਦਿਲ ਕਰਦਾ ਕੱਲ੍ਹ ਕਟਾਵਾਂਗੇ। ਕਿੱਦਾਂ ਕਰੀਏ ਯਾਰ, ਜਾ ਹੀ ਆਉਂਦੇ ਠਹਿਰ ਕੇ ਹਨਾ। ਆਪਾਂ ਜਾਵਾਂਗੇ ਹੁਣ ਵਾਲ ਕਟਾਉਣ ਥੋੜ੍ਹੇ ਟਾਈਮ ਤੱਕ। ਪ੍ਰਿਆਂਸ਼ੂ ਆ ਜਾਊਗਾ ਤਾਂ ਫਿਰ ਆਪਾਂ ਜਾਵਾਂਗੇ ਵਾਲ ਕਟਾਉਣ। ਉਹ ਜੀ ਗਾਇਸ, ਹਨੇਰਾ ਹੋ ਗਿਆ ਆ, ਬਾਹਰ ਮਾਹੌਲ ਚੈੱਕ ਕਰੋ। ਆਪਣੇ ਤੋਂ ਆਇਆ ਬਿੱਲੀ ਭਰਾ ਬਰਾਮ ਤੋਂ ਬੂਟ ਲੈਣ, ਦਿਖਾਉਂਦੇ ਆਪਾਂ ਤੁਹਾਨੂੰ। ਉਹ ਜੀ ਆ ਆਪਣਾ ਬਿੱਲੀ ਭਰਾ ਆਇਆ ਬੂਟ ਲੈਣ ਆਪਣੇ ਤੋਂ।
ਇੱਕ ਗੱਲ ਦੱਸਣਾ।
ਠੀਕ ਆ ਜੀ ਗਾਇਜ਼, ਤੇ ਇਹ ਹੁਣ ਬੂਟ ਬਾਟ ਲੈ ਕੇ ਆਪਣੇ ਤੋਂ ਤੇ ਚੱਲਾ ਆ।
ਮੈਂ ਉਧਰ ਹੀ ਹੋਣ ਲੱਗਾ। ਆਹੋ, ਚੱਲ ਆਇਆ ਫਿਰ ਉਧਰ ਹੀ।
ਠੀਕ ਆ ਜੀ,
ਓਕੇ ਗਾਇਸ।
ਇਹ ਸੀਗਾ ਬਿੱਲੀ ਭਰਾ ਆਪਣਾ, ਬਹੁਤ ਪਿਆਰ ਆਪਣੇ ਨਾਲ ਇਹਦਾ। ਲੈ ਕੇ ਗਿਆ ਆਪਣੇ ਤੋਂ, ਵਿਆਹ ਵੂ ਹੋਇਆ ਹੋਣਾ ਕੋਈ ਤੇ ਬੂਟ ਲੈਣ ਆਇਆ ਸੀਗਾ। ਹੁਣ ਪ੍ਰਿਆਂਸ਼ੂ ਵੀ ਉੱਧਰ ਚੱਲ ਗਿਆ ਦੂਜੀ ਸ਼ੌਪ ਤੇ, ਕਹਿੰਦਾ ਚਾਹ ਲੈ ਕੇ ਆਉਣਾ ਮੈਂ। ਚਾਹ ਦਾ ਟਾਈਮ ਦੇਖੋ ਕਿਹੜਾ। ਵਿਕਰਮ ਭਰਾ ਵੀ ਆਪਣਾ ਆਇਆ ਸੀ, ਪਤਾ ਨਹੀਂ ਕਿੱਧਰ ਨੂੰ ਦੌੜ ਕੇ ਆਇਆ ਹੁਣ। ਮੋਟਰਸਾਈਕਲ ਸਾਹਮਣੇ ਲਾਇਆ ਆ, ਪਤਾ ਨਹੀਂ ਆਪ ਕਿੱਧਰ ਚਲ ਗਿਆ। ਫੋਨ ਕਰਦਾ ਆ, ਦੇਖਦਾ ਹੁਣ। ਉਹ ਜੀ ਗਾਇਜ਼, ਆਪਾਂ ਇੱਥੇ ਕਰਦੇ ਹਾਂ ਵਲੋਗ ਦੀ ਹੁਣ ਐਂਡਿੰਗ। ਠੀਕ ਆ ਜੀ, ਪੀ ਬੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਭਰਾ ਭੈਣਾਂ ਆਪਣੀਆਂ ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤੋਂ ਵੱਧ ਤੋਂ ਵੱਧ ਸ਼ੇਅਰ ਕਰਨ, ਚੈਨਲ ਸਾਡੇ ਦੀ ਸਪੋਰਟ ਕਰਿਓ। P B zero ਅੱਠ daily blog channel, thank you, ਧੰਨਵਾਦ ਜੀ।